ਕੂੜੇ ਦੇ ਢੇਰ ਤੇ ਪੈਂਦਾ ਕੂੜੇ ਚ ਕੂੜਾ ਕੱਟ ਕੇ ਖਾਂਦਾ ਆ ਦੇਖੋ ਨਾ ਭਈ ਇਹਨਾਂ ਦਾ ਲਿਖਿਆ ਵਾ ਕੁਛ ਜਾਨ ਦੇ ਪਰ ਓਏ ਹਟ ਤਾਂ ਸਹੀ ਉਹ ਗੱਲ ਤਾਂ ਸਾਨੂੰ ਵੀਰਿਆ ਹਰ ਰੋਜ਼ ਸਾਨੂੰ ਸੈਂਕੜੀ ਭੈਣ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਇੱਥੇ ਬੰਦਾ ਪਿਆ ਉੱਥੇ ਪਿਆ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਸਾਡੇ ਬੱਚੇ ਇਹਨਾਂ ਨੂੰ ਦੇਖਦੇ ਐ ਨਾ ਹਾਲਾਤਾਂ ਚ ਉਨ੍ਹਾਂ ਦੇ ਮਨ ਤੇ ਕਿੰਨਾ ਦਾ ਪ੍ਰਭਾਵ ਪਿਆ ਸਾਡੀ ਜਿੰਨੀ ਕਿ ਡਿਊਟੀ ਲਈ ਆ ਅਸੀਂ ਆਪਣੀ ਡਿਊਟੀ ਨਿਭਾਉਣ ਆਏ ਆ ਅਸੀਂ ਇਸ ਵੀਰ ਨੂੰ ਡੈਨ ਆਏ ਆ ਆਪ ਇਹ ਹੁੰਦਾ ਇੱਥੇ ਚਾਰ ਪੰਜ ਕੁੱਤੇ ਦੇ ਆਲੇ ਦੁਆਲੇ ਬੱਡੇ ਹੁਣ ਵੀ ਕੁੱਤਿਆਂ ਨਾਲ ਪਿਆਰ ਇਸ ਟਾਈਮ ਵੀਰੇ ਦੀ ਹਾਲਤ ਦਿੱਤਾ ਦੀ ਆ ਵੀ ਇਹਨੂੰ ਆਪਦੇ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ ਇਹਨੂੰ ਕਿੰਨੇ ਕ ਟਾਈਮ ਤੋਂ ਇੱਥੇ ਰਹਿੰਦਾ ਜੀ ਇਹ ਤਾਂ ਇਹਦਾ ਸਾਲ ਖੋ ਗਿਆ ਬਾਈ ਹੈ ਨਾ ਸਾਲ ਖੋ ਗਿਆ ਪਹਿਲਾਂ ਉੱਥੇ ਪਹਿਲਾਂ ਕੂੜਾ ਇੱਧਰ ਕੂੜੇ ਨਾਲ ਬੈਠਾ ਪੂਰਾ ਪਹਿਲਾਂ ਕੋਈ ਨਾ ਕੋਈ ਨਾ ਡਰਨਾ ਆਪਣੀ ਇਹ ਬੰਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਆਂ ਖਰੜ ਖਰੜ ਸ਼ਹਿਰ ਦੇ ਵਿੱਚ ਕਿਹੜਾ ਇਲਾਕਾ ਜੀ ਇਹ ਭਗਤ ਘਾਟ ਮੰਦਿਰ ਭਗਤ ਘਾਟ ਮੰਦਿਰ ਗੁਰਤੇਗ ਬਹਾਦਰ ਨਗਰ ਗੁਰਤੇਗ ਬਹਾਦਰ ਨਗਰ ਹਾਂਜੀ ਨੇੜੇ ਭਗਤ ਘਾਟ ਮੰਦਿਰ ਇੱਥੇ ਇੱਕ ਬੰਦਾ ਪਿਆ ਜੀ ਆ ਪਿੱਪਲ ਦੇ ਥੱਲੇ ਤਰਵੈਣੀ ਲੱਗੀ ਹੋਈ ਆ ਤੇ ਪਹਿਲਾਂ ਇਹ ਉੱਥੇ ਕੂੜੇ ਦੇ ਢੇਰ ਤੇ ਪਿਆ ਸੀ ਜਿਹੜੀ ਤੁਸੀਂ ਵੀਡੀਓ ਦੇਖੋਗੇ ਅੱਗੇ ਜਾ ਕੇ ਦੇਖੋ ਕੀ ਹਾਲਤ ਸੀ ਇਹਦੀ ਵੀਰਾਂ ਨੇ ਜਿਹੜੀ ਸਾਨੂੰ ਵੀਡੀਓ ਭੇਜੀ ਆ ਕੂੜੇ ਦੇ ਢੇਰ ਤੇ ਪੈਂਦਾ ਕੂੜੇ 'ਚ ਕੂੜਾ ਕੱਢ ਇੱਕ ਸਾਲ ਤੋਂ ਉੱਪਰ ਹੋ ਗਿਆ ਸਮਾਂ ਇਹਨੂੰ ਇੱਥੇ ਇਦਾਂ ਹੀ ਰਹਿੰਦੇ ਨੂੰ ਗੰਦੇ ਕੱਪੜੇ ਆ ਬਾਈ ਦੇ ਪੰਜਾਬੀ ਬੋਲਦਾ ਵਾ ਬਾਈ ਓ ਬਾਈ ਹਲੋ ਵੀਰੇ ਓ ਬਾਈ ਗੱਲ ਤਾਂ ਸੁਣ ਓ ਉੱਟ ਤਾਂ ਸਹੀ ਓ ਗੱਲ ਤਾਂ ਸੁਣ ਵੀਰਿਆ ਹਲੋ ਓ ਵੀਰਿਆ ਗੱਲ ਤਾਂ ਸੁਣ ਸਾਡੀ ਓ ਅਸੀਂ ਤੇਰੇ ਓ ਤੈਨੂੰ ਮਿਲਣ ਆਏ ਆ ਤੇਰੇ ਪਿੰਡੋਂ ਕਾ ਪੜਾ ਤੇਰੇ ਪਿੰਡੋਂ ਆਏ ਏ ਤੇਰੇ ਪਿੰਡੋਂ ਤੇਰੇ ਪਿੰਡੋਂ ਆਏ ਆ ਵੀਰੇ ਹਲੋ ਨਾਨਕੇ ਘਰ ਲੱਗ ਗਿਆ ਹੁਣ ਕੋਈ ਨਹੀਂ ਕੋਈ ਤੇਰੇ ਪਿੰਡੋਂ ਆਏ ਆ ਵੀਰੇ ਉਹ ਵੀਰੇ ਤੇਰੇ ਪਿੰਡੋਂ ਆਏ ਆ ਕੋਈ ਨਹੀਂ ਤੇਰੇ ਪਿੰਡੋਂ ਆਏ ਆ ਵੀਰੇ ਭਾਈ ਆ ਦੇਖੋ ਇਹਦੇ ਫਾਟ ਜੂਗੀ ਇਹਦੇ ਨਾਮ ਵੀ ਲਿਖਿਆ ਪਿਆ ਇਹਦੇ ਕੀ ਲਿਖਿਆ ਜਗਦੀਪ ਜਾਂ ਆ ਦੇਖੋ ਨਾਮ ਭਾਈ ਇਹਦਾ ਲਿਖਿਆ ਪਿਆ ਕੁਛ जान डिम्पल जान डिम्पल दे जान दे दे डिम्पल खड़ा हो जा खड़ा इधर भी लिखा कुछ इधर भी क्या लिखा भाई कोई नहीं कोई नहीं डालना शर्ट दे भाई नहीं इधर नहीं लिखा भाई इधर नहीं कोई तेरा नाम की है वीरे तेरा नाम की है वीरे ਹੈਂ ਵੀਰੇ ਤੇਰਾ ਕੀ ਨਾਮ ਆ ਤੇਰਾ ਨਾਮ ਕੀ ਆ ਤੇਰਾ ਨਾਮ ਕੀ ਆ ਖੜਾ ਹੋ ਖੜਾ ਹੋ ਉੱਠ ਕੇ ਚੱਲ ਖੜਾ ਹੋ ਉੱਠ ਕੇ ਚੱਲ ਖੜਾ ਹੋ ਉੱਠ ਕੇ ਚੱਲ ਖੜਾ ਹੋ ਉੱਠ ਕੇ ਖੜਾ ਹੋ ਖੜਾ ਸ਼ਾਬਾਸ਼ ਉੱਠ ਜਾ ਉੱਠ ਜਾ ਸ਼ਾਬਾਸ਼ ਹਾਂ ਸ਼ਾਬਾਸ਼ ਖੜਾ ਹੋ ਜਾ ਖੜਾ ਹੋ ਜਾ ਖੜਾ ਹੋ ਜਾ ਖੜਾ ਹੋ ਜਾ ਹਾਂ ਤੇਰਾ ਨਾਮ ਕੀ ਆ ਉੱਠ ਜਾ ਉੱਠ ਜਾ ਖੜਾ ਹੋ ਜਾ ਤੇਰਾ ਨਾਮ ਕੀ ਆ ਨਾਮ ਤਾਂ ਇੱਥੇ ਬਤਾ ਦੇ ਹੈਂ ਆ ਰ ਇੱਥੇ ਬਹਿ ਜਾ ਇੱਥੇ ਬਹਿ ਜਾ

ਦੋ ਚਾਰ ਮਿੰਟ ਲੱਗਣਗੇ ਉਹ ਕਿਉਂਕਿ ਜਿਹੜੀ ਬਿਮਾਰੀ ਹੈ ਜੀ ਇਹਨੂੰ ਸਕਿਜ਼ੋਫਰੀਨੀਆ ਚ ਬੰਦਾ ਦਾ ਜਿਹੜੇ ਮਾਹੌਲ ਚ ਰਹਿੰਦਾ ਉਹਨੂੰ ਉਹੀ ਚੰਗਾ ਲੱਗਦਾ ਚਾਹੇ ਉਹ ਗੰਦ ਤੇ ਟ੍ਰੈਨਾਂ ਨੂੰ ਗੰਦ ਹੀ ਵਧੀਆ ਲੱਗਣ ਲੱਗ ਜਾਂਦਾ ਉਹਨੂੰ ਐਂ ਲੱਗਦਾ ਵੀ ਇਹੀ ਮੇਰੀ ਜ਼ਿੰਦਗੀ ਆ ਜਦੋਂ ਆਪ ਉਹਦੇ ਚੋਂ ਬਾਹਰ ਕੱਢਦੇ ਆ ਉਹ ਨਿਕਲਣਾ ਨਹੀਂ ਚਾਹੁੰਦਾ ਚਾਹੇ ਹਰ ਅਲੱਗ-ਅਲੱਗ ਤਰ੍ਹਾਂ ਦੀਆਂ categories ਇਹਦੀਆਂ ਹੈਗੀਆਂ ਪਰ ਬੰਦੇ ਦਾ ਵੇ ਵੀਰੇ ਹੀ ਰਹਿੰਦਾ ਪਤਾ ਜੀ ਜਾਂਦਾ ਵੀ ਹੋਰ ਇਸ ਏਰੀਏ ਤੇ ਨਾ ਕਿਤੇ ਨਹੀਂ ਜਾਂਦਾ ਇਹ ਇਹ ਇੱਥੇ ਹੀ ਰਹਿਣਾ ਬਸ ਇਹਨੂੰ ਇੱਥੇ ਏਦਾਂ ਹੀ ਹੈ ਵੀ ਇਹਨੂੰ ਗੰਦਗੀ 'ਚ ਹੀ ਰਹਿਣਾ ਹੀ ਪਸੰਦ ਆ ਕਿਸੇ ਨੂੰ ਨੇਰੇ 'ਚ ਰਹਿਣਾ ਪਸੰਦ ਆ ਲੋਕਾਂ ਦੇ ਕਹਿੰਦੇ ਉੱਥੇ ਰੋਟੀਆਂ ਰੱਖ ਜੰਨੇ ਆ ਹੂੰ ਬਸ ਚੱਕ ਲੂ ਕੋਈ ਕੁੱਤੇ ਨੂੰ ਖਵਾ ਦੂਗਾ ਹੂੰ ਆਪਣਾ ਵਜਦਾ ਹੀ ਆ ਹੋਰ ਲਫਾਫਾ ਪਾਊ ਉਹਦੇ ਵਿੱਚ ਜੋ ਮਰੀ ਚੀਜ਼ ਹੋ ਗਈ ਉਹ ਖਾ ਲੈਣੀ ਮਤਲਬ ਇਹਨੇ ਜੇ ਤੁਸੀਂ ਰੋਟੀ ਦੇ ਵੀ ਦਿੰਦੇ ਆ ਨਾ ਜੀ ਇਹਨੇ ਰੋਟੀ ਨਹੀਂ ਖਾਣੀ ਤੁਸੀਂ ਚੱਕ ਕੇ ਉਹ ਰੱਖ ਦਿਓ ਕੂੜੇ ਵਿੱਚ ਚੱਕ ਕੇ ਖਾਣਾ ਜੀ ਮੈਂ ਗੰਦੀ ਖਾਣਾ ਗੰਦੀ ਖਾਣਾ ਉਹ ਰੋਡ ਤੇ ਸੜਕ ਤੱਕ ਨਹੀਂ ਜਾਂਦਾ ਇਹ ਬੈਠੀ ਰਹਿਣਾ ਬਸ ਬੈਠੀ ਰਹਿਣਾ ਕਿਸੇ ਦੇ ਘਰ ਮੰਗਣੀ ਜਾਣਾ ਰੋਟੀ ਨਹੀਂ ਮੰਗਣੀ ਪਾਣੀ ਨਹੀਂ ਮੰਗਣਾ ਕੁਝ ਨਹੀਂ ਮੰਗਣਾ ਸਾਲ ਤੋਂ ਭਰ ਹੋ ਗਿਆ ਦਹੀਂ ਸਾਲ ਤੋਂ ਪੂਰਾ ਹੋ ਗਿਆ ਜੀ ਇਹ ਤੁਹਾਡਾ ਕੀ ਨਾਮ ਵੀਰ ਜੀ ਮੇਰਾ ਨਾਮ ਮਨਜਿੰਦਰ ਸਿੰਘ ਆ ਜੀ ਤੁਹਾਡਾ ਵੀਰੇ ਮੇਰਾ ਜਗਤਾਰ ਸਿੰਘ ਆ ਜੀ ਤੁਸੀਂ ਦੋਨਾਂ ਨੇ ਵੀ ਦੀ ਵੀਡੀਓ ਹਾਂ ਜੀ ਹਾਂ ਜੀ ਇਹ ਮਨਜਿੰਦਰ ਸਿੰਘ ਤੇ ਜਗਤਾਰ ਸਿੰਘ ਵੀਰ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀਆਂ ਬਾਈ ਦੀਆਂ ਅੱਜ ਅਸੀਂ ਆਏ ਸੀ ਸਟੈਨਲੀ ਨੂੰ 에어ਪੋਰਟ ਤੇ ਛੱਡਣ ਸਟੈਨਲੀ ਅੱਜ ਵਾਪਸ ਗਿਆ ਆਪਣੇ ਨਾਈਜੀਰੀਆ ਨੂੰ ਜਿਹੜਾ ਵੀ ਦਿੱਲੀ ਤੋਂ ਲੈ ਕੇ ਆਏ ਸੀ ਐਸੇ ਹਾਲਤੀ ਲੈ ਕੇ ਆਏ ਸੀ ਉਹਨੂੰ ਵੀ ਤੇ ਉਹ ਨਾਈਜੀਰੀਆ ਦਾ ਰਹਿਣ ਵਾਲਾ ਸੀ ਵੀਰ ਤੇ ਅੱਜ ਉਹ ਵਾਪਸ ਆਪਦੇ ਪਿੰਡ ਗਿਆ ਬੈਂਸਲੇ ਛੱਡਣ ਗਏ ਨੇ ਉਹਨੂੰ ਤੇ ਫਿਰ ਅਸੀਂ ਇਸ ਇਲਾਕੇ ਜਿੱਧਰ ਜਾਈਦਾ ਕੋਈ ਕੰਮ ਹੁੰਦਾ ਚਾਹੇ ਅਸੀਂ ਉਸ ਇਲਾਕੇ ਦੇ ਸਾਡੇ ਕੋਲੇ ਕੇਸ ਪਹਿਲਾਂ ਹੀ ਵੀਡੀਓ ਵਗੈਰਾ ਆਈਆਂ ਹੁੰਦੀਆਂ ਅਸੀਂ ਚੈੱਕ ਕੀਤਾ ਤੇ ਇਹ ਵੀਰ ਦੀ ਹਾਲਤ ਬਹੁਤ ਮਾੜੀ ਸੀ ਤੇ ਅਸੀਂ ਚੰਡੀਗੜ੍ਹੋਂ ਸਿੱਧਾ ਮਹਾਲੀ ਤੋਂ ਇੱਧਰ ਨੂੰ ਖੜੜ ਨੂੰ ਆ ਗਏ ਹਾਂ ਇਸ ਹਾਲਾਤਾਂ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਾਈ ਸਕਦੇ ਹੋ ਇਸ ਵੀਰ ਦੇ ਹਾਲਾਤਾਂ ਨੂੰ ਵੀ ਇਹ ਕਿਦਾਂ ਦਾ ਜੀਵਨ ਕੱਟ ਰਿਹਾ ਹੈ ਜੀ ਗੱਲ ਇਕੱਲੀ ਇਸ ਵੀਰ ਦੀ ਨਹੀਂ ਕੀ ਬਹੁਤ ਨੇ ਭਾਈ ਇਦਾਂ ਦੇ ਲੋਕ ਬਹੁਤ ਬੈਠੇ ਨੇ ਭਾਈ ਧਾਰਮਿਕ ਸਥਾਨਾਂ ਦੇ ਬਾਹਰ ਬੈਠੇ ਨੇ ਲੋਕ ਸਟੇਸ਼ਨ ਤੇ ਬੱਸ ਸਟੈਂਡ ਤੇ ਫਲਾਈਓਵਰ ਪੁਲਾਂ ਦੇ ਥੱਲੇ ਉੱਪਰ ਜਾਂ ਐਸੀਆਂ ਥਾਵਾਂ ਤੇ ਸਾਹਮਣੇ ਸ਼ਮਸ਼ਾਨ ਘਾਟਾ ਜਿੱਥੇ ਲੋਕਾਂ ਦੇ ਸੰਸਕਾਰ ਹੁੰਦੇ ਆ ਤੇ ਇੱਥੇ ਕੂੜੇ ਦਾ ਡੰਪ ਆ ਬਹੁਤ ਵੱਡਾ ਜਿੱਥੇ ਇੱਕ ਸਾਲ ਤੋਂ ਗੰਦ ਕੱਢ ਕੱਢ ਕੇ ਕੂੜੇ ਚ ਖਾ ਰਿਹਾ ਬੰਦਾ ਕੌਣ ਆ ਕਿਹੜੇ ਪਿੰਡ ਦਾ ਕੀ ਦਾ ਪੁੱਤ ਆ ਕੀ ਦਾ ਭਰਾ ਵਾ ਕੀਦੇ ਘਰ ਵਾਲਾ ਵਾ ਕੀ ਦਾ ਬਾਪ ਆ ਇਹ ਹੁਣ ਤੁਹਾਡੇ ਸ਼ੇਅਰ ਕਰਨ ਦੇ ਨਾਲ ਵੀਡੀਓ ਪਤਾ ਲੱਗਣਾ ਮਾ ਜੀ ਕੁਛ ਨਹੀਂ ਬੋਲ ਰਿਹਾ ਵੀਰਾ ਕੁਛ ਨਹੀਂ ਦੱਸ ਰਿਹਾ ਵੀਰਾ ਤੇ ਐਸੇ ਲੋਕਾਂ ਦੀ ਬਹੁਤ ਬਹੁਤਾਤ ਦੇ ਵਿੱਚ ਆ ਕਿੰਨੇ ਆਕਦੀ ਅਸੀਂ ਮਦਦ ਕਰ ਸਕਦੇ ਕਿੰਨੇ ਕ ਨੂੰ ਅਸੀਂ ਲਿਆ ਕੇ ਰੱਖ ਸਕਦੇ ਹਰ ਰੋਜ਼ ਸਾਨੂੰ ਸੈਂਕੜੇ ਵੀਡੀਓ ਆਉਂਦੀਆਂ ਹਰ ਰੋਜ਼ ਸਾਨੂੰ ਸੈਂਕੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਇੱਥੇ ਬੰਦਾ ਪਿਆ ਉੱਥੇ ਪਿਆ ਸਾਡਾ ਕੋਈ ਸਿਸਟਮ ਵੀ ਤਾਂ ਕੰਮ ਕਰੇ ਨਾ ਕੋਈ ਨਾ ਤਾਂ ਸਿਸਟਮ ਕੰਮ ਕਰ ਰਿਹਾ ਨਾ ਸਰਕਾਰਾਂ ਕੋਲੇ ਕੋਈ ਇਸ ਤਰ੍ਹਾਂ ਦੇ ਇੰਤਜ਼ਾਮ ਆ ਨਾ ਸਾਡੀ ਧਾਰਮਿਕ ਜਥੇਬੰਦੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਜੀ ਦਾ ਕੋਰੋਨਾ ਅਰਬਾਂ ਦਾ ਬਜਟ ਆ ਉਹੀ ਇਦਾਂ ਦੇ ਆਸਰੇ ਨੇ ਆਸਰਿਆਂ ਦੇ ਵਾਸਤੇ ਆਸਰੇ ਬਣਾ ਦੇਵੇ ਨਿਊਟਾਂ ਦੀ ਵਾਸਤੇ ਓਟ ਬਣਾ ਦੇਵੇ ਤਾਂ ਫਿਰ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਇਦਾਂ ਹੀ ਗੰਦ ਖਾਣ ਲਈ ਮਜਬੂਰ ਹੋਣਾ ਪੈ ਰਿਹਾ ਹੋਣਾ ਪੈ ਰਿਹਾ ਇਹਨਾਂ ਲੋਕਾਂ ਨੂੰ ਇਦਾਂ ਨਰਕ ਕੱਟਣਾ ਪੈ ਰਿਹਾ ਕਿਉਂ ਸਾਡੇ ਵਿੱਚ ਸਾਡੇ ਹੁੰਦਿਆਂ ਸਾਡੇ ਦੇਖਦਿਆਂ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਸਾਡੇ ਬੱਚੇ ਇਹਨਾਂ ਨੂੰ ਦੇਖਦੇ ਐ ਇਹਨਾਂ ਹਾਲਾਤਾਂ 'ਚ ਉਹਨਾਂ ਦੇ ਮਨ ਤੇ ਕਿਦਾਂ ਦਾ ਪ੍ਰਭਾਵ ਪੈਂਦਾ ਇੱਕ ਬੱਚਾ ਸਕੂਲ ਜਾਂਦਾ ਉਹ ਦੇਖਦਾ ਏ ਇਦਾਂ ਦੇ ਹਾਲਾਤ ਦੇ ਵਿੱਚ ਪਏ ਮਨੁੱਖ ਨੂੰ ਵੀ ਇਹ ਵੀਰਾ ਕਿਉਂ ਇਦਾਂ ਪਿਆ ਇਹ ਅੰਕਲ ਕਾਹਤੋਂ ਇਦਾਂ ਰਹਿ ਰਹੇ ਨੇ ਪਰ ਸਾਡੇ ਕੋਲੇ ਇਨਾਂ ਸਵਾਲਾਂ ਦੇ ਜਵਾਬ ਨਹੀਂ ਹੈਗੇ ਪਰ ਸਾਡੀ ਜਿੰਨੀ ਕਿ ਡਿਊਟੀ ਲਈ ਆ ਅਸੀਂ ਆਪਣੀ ਡਿਊਟੀ ਨਿਭਾਉਣ ਆਏ ਆ ਅਸੀਂ ਇਸ ਵੀਰ ਨੂੰ ਲੈਣ ਆਏ ਆ ਇਹਦਾ ਘਰ ਲੱਭਣ ਦੀ ਡਿਊਟੀ ਤੁਹਾਡੀ ਆ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਪਰਿਵਾਰ ਲੱਭ ਜੇ ਇੱਕ ਸਾਲ ਤੋਂ ਇਦਾਂ ਹੀ ਰਹਿ ਰਿਹਾ ਵੀਰਾ ਟਰੂਡੇ ਦੇ ਘੇਰ ਦੇ ਵਿੱਚੋਂ ਕੂੜਾ ਕੱਢ ਕੇ ਖਾ ਰਿਆ ਵੀਰ ਚਲ ਹੈ ਠੀਕ ਹੈ ਨਾ ਕੀ ਹੋ ਗਿਆ ਹੈ ਉਹ ਵੀ ਦੇ 30 ਸਾਲ ਹੋ ਗਏ ਜਿੰਨੀ ਕਿਥੇ ਹੈ 35 ਸਾਲ ਹੋ ਗਏ ਤੈਨੂੰ ਤੂੰ 35 ਸਾਲਾਂ ਦਾ ਹੋ ਗਿਆ ਠੀਕ ਆ ਤੇਰਾ ਨਾਂ ਕੀ ਹੈ ਹੈ ਨਾਮ ਕੀ ਤੇਰਾ ਹੈ ਨਾਂ ਕੀ ਤੇਰਾ ਓ ਵੀਰੇ ਨਾਮ ਕੀ ਤੇਰਾ ਹੈ ਕੀ ਨਾਮ ਹੈ ਵੀਰੇ ਕੀ ਨਾਮ ਤੇਰਾ ਤੇਰਾ ਨਾਮ ਕੀ ਆ ਤੂੰ ਭਰਾ ਮਾ ਯਾਰ ਸਾਡਾ ਡਰਨਾ ਤੂ ਆਰੇ ਭਰਾ ਮਾ ਤੂੰ ਸਾਡਾ ਦੱਸ ਕੀ ਨਾਮ ਆ ਤੇਰਾ ਕੀ ਨਾਮ ਆ ਦੱਸ ਕੀ ਨਾਮ ਆ ਨਾਮ ਕੀ ਹੈ ਤੇਰਾ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੁਨੀ ਸੇ ਪੈਂਗੁਰ ਪ੍ਰਚਾਰ ਜਪਾਰ ਸਤਜਗਾਰ ਸੱਚ ਹੈਪੀ ਸੱਚ ਨਾਨਕ ਹੋਸੀਤੀ ਸੱਚ ਵਾਹਿਗੁਰੂ ਮੇਰ ਕੰਨੇ ਮੇਰੇ ਭਰਾ ਤੇ ਠੀਕ ਆ ਚਲ ਹੋ ਖੜਾ ਹੋ ਮਾਸ਼ਾ ਚਲ ਹੋ ਗਿਆ ਚਲੋ ਜੀ ਚਲ ਚਲ ਮੁਕੇ ਹੋ ਖੜਾ ਚਲ ਜੀ ਨਹੀਂ ਨਹੀਂ ਕਿਤੇ ਨਹੀਂ ਜਾਣਾ ਉੱਠ ਕੇ ਖੜਾ ਹੋ ਜਾ ਵਾਰ ਇੱਥੇ ਬਹਿ ਐਨ ਤੇ ਬਹਿ ਜਾ ਉੱਠ ਕੇ ਬਹਿ ਜਾ ਖੜਾ ਹੋ ਜਾ ਖੜਾ ਹੋ ਜਾ ਮੇਰਾ ਪੁੱਤ ਖੜਾ ਹੋ ਜਾ ਖੜਾ ਹੋ ਜਾ ਖੜਾ ਹੋ ਜਾ ਮੇਰਾ ਪੁੱਤ ਖੜਾ ਹੋ ਜਾ ਚਲ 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 ਖੜਾ ਹੋ ਜਾ ਖੜਾ ਹੋ ਜਾ ਖੜਾ ਹੋ ਜਾ ਤਾਂ ਮੇਰਾ ਵੀਰਾ ਤਕੜਾ ਵਾ ਹਾਂ ਇੱਥੇ ਬਹਿ ਜਾ ਹਾਂ ਦੱਸ ਸੁਣ ਕੀ ਗੱਲ ਹੋ ਗਈ ਦੱਸ ਕੀ ਕਹਿਣਾ ਚਾਹੁੰਦਾ ਬੋਲ ਕੀ ਕਹਿਣਾ ਵੰਦਾ ਕੀ ਕਹਿਣਾ ਵੰਦਾ ਠੀਕ ਹੋ ਕੇ ਬਹਿ ਜਾ ਤੇ ਠੀਕ ਹੋ ਕੇ ਬਹਿ ਜਾ ਠੀਕ ਹੋ ਕੇ ਬਹਿ ਜਾ ਹਾਂ ਹਾਂ ਦੱਸ ਕੀ ਕਹਿਣਾ ਬੋਲ ਕੀ ਕਹਿਣਾ ਵ ਕੀ ਕਹਿਣਾ ਪਾਣੀ ਪੀਣਾ ਪਾਣੀ ਪੀਣਾ ਵ ਪਾਣੀ ਲਿਆ ਕੇ ਦੇ ਕਾਕਾ ਜਦ ਨਾਲ ਜੀ ਇੱਥੋਂ ਕੂੜੇ ਚ ਇਹ ਚ ਕੂੜਾ ਗਾੜਾ ਖੰਦਾ ਤਾਂ ਅਸੀਂ ਪੁੱਛਿਆ ਨਹੀਂ ਕਦੇ ਵਾਰੀ ਆ ਵੀਰ ਵੀ ਤਾਂ ਮੇਰੇ ਨਾਲ ਬੀ ਕਿਆ ਨਾਮ ਹੈ ਤੇਰਾ ਕੁਝ ਨਹੀਂ ਬੋਲਣਾ ਬੋਲਣਾ ਮੇਰੀ ਕਾਲੀ ਕੁੱਤੀ ਚਲੇ ਗਈ ਹੂੰ ਕੁੱਤੀ ਕਾਲੀ ਕਾਲੀ ਇਹਨਾਂ ਕੁੱਤਿਆਂ ਰਾਤ ਨੂੰ ਰਹੇ ਪੈਂਦਾ ਏ ਆਪਿਆ ਹੁੰਦਾ ਇੱਥੇ ਚਾਰ ਪੰਜ ਕੁੱਤੇ ਦੇ ਆਲੇ-ਦਾਲ ਬੈਠੇ ਹੁੰਦੇ ਹੁਣ ਵੀ ਤੁਸੀਂ ਦੇਖੋ ਹੁਣ ਵੀ ਕੁੱਤਿਆਂ ਨਾਲ ਹੀ ਪਿਆਰ ਬਸ ਇੱਥੇ ਆਹੀ ਜ਼ਿੰਦਗੀ ਆਹੀ ਸਾਰਾ ਕੁਝ ਇਸ ਤਰੀ ਹੈ ਪਤਾ ਨਹੀਂ ਉਹਨਾਂ ਦਾ ਵਿਚਾਰਾ ਕਿੱਥੇ ਰਹਾ ਕਿੱਦਾਂ ਨੇ ਪਾਣੀ ਪੀਲਾ ਵੀਰੇ ਪਾਣੀ ਪੀਲਾ ਲੈ ਪਾਣੀ ਪੀਲਾ ਵੇ ਆਪਾਂ ਕਾਲੀ ਕੁੱਤੀ ਨੂੰ ਲੈ ਕੇ ਹੁਣੇ ਚੱਲ ਪਾਣੀ ਪੀਲਾ ਪੀਲਾ ਪਾਣੀ ਫੜ ਲੈ ਫੜਲਾ ਫੜਲਾ ਪੀਲਾ ਫੜਲਾ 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 ਪੀਲਾ ਚਲੋ ਭਾਈ ਬਸ ਇੰਨਾ ਹੀ ਕੰਮ ਜਿਹੜੇ ਨਾ ਜਿੱਥੇ ਦੇ ਮੁਕਬਰ ਬੰਦੇ ਦੇ ਨਹੀਂ ਹੀ ਕਮੈਂਟ ਯਾਰ ਅਸੀਂ ਉਹਨਾਂ ਨੂੰ ਕਿਹਾ ਬੇਨਤੀ ਕਰੀ ਲੇਕਿਨ ਕਿਸੇ ਨੇ ਸਰਵਾਈ ਨਹੀਂ ਇਸ ਕਰੀ ਇਸ ਜਿਹੜੇ ਬੰਦੇ ਦੀ ਨਹੀਂ ਇਹਨਾਂ ਦਾ ਕੰਮ ਪੈਰਾ ਅਸੀਂ ਅਸੀਂ ਤੁਹਾਨੂੰ ਕਰਿਆ ਸਾਨੂੰ ਪਤਾ ਲੱਗਿਆ ਸੀ ਤੁਹਾਨੂੰ ਵੀਡੀਓ ਪਾਈ ਆ ਕੁਝ ਵੀ ਫੋਨ ਕੀਤੇ ਤਾਂ ਭਾਈ ਇਹਨਾਂ ਦਾ ਭਾਈ ਐਕਚੁਅਲ ਦੇ ਵਿੱਚ ਨਾ ਅਸੀਂ ਕੋਈ ਵਿਚ ਨਹੀਂ ਕੋਈ ਆਇਆ ਬੰਦਾ ਨਹੀਂ ਹੁੰਦਾ ਬਾਈ ਮੈਂ ਤੁਹਾਨੂੰ ਉਹੀ ਦੱਸਣ ਲੱਗਾ ਸੀ ਪਿੰਡਾਂ ਚ ਜਾਇਜ਼ ਚਲੋ ਤਾਂ ਸ਼ਹਿਰ ਆ ਹਾਂਜੀ ਪਿੰਡਾਂ ਚ ਪੰਚਾਇਤ ਹੁੰਦੀ ਆ ਗੁਰਦੁਆਰਾ ਕਮੇਟੀ ਹੁੰਦੀ ਆ ਨੌਜਵਾਨ ਸਭਾ ਹੁੰਦੀ ਆ ਨਾ ਪਿੰਡਾਂ ਚ ਟੂਰਨਾਮੈਂਟ ਕਮੇਟੀ ਹੁੰਦੀ ਆ ਪਿੰਡਾਂ ਚ ਜਾਣਕਾਰ ਹੁੰਦਾ ਧਰਮਸ਼ਾਲਾ ਹੁੰਦੀ ਆ ਬਸ ੱਡਾ ਹੁੰਦਾ ਸ਼ਮਸ਼ਾਨ ਘਾਟ ਖਾਲੀ ਮਤਲਬ ਇੰਨੀ ਜਗ੍ਹਾ ਹੁੰਦੀ ਇੰਨੇ ਲੋਕ ਹੁੰਦੇ ਆ ਉੱਥੇ ਨਹੀਂ ਬਾਈ ਕੋਈ ਮਦਦ ਕਰਦਾ ਸ਼ਹਿਰ ਚ ਕੀਨੇ ਕਰਨੀ ਆ ਬਾਈ ਪਿੰਡ ਦਾ ਸਰਪੰਚ ਨਾਲ ਖੜ ਕੇ ਕਹਿੰਦਾ ਜੀ ਅਸੀਂ ਕੁਝ ਨਹੀਂ ਕਰ ਸਕਦੇ ਉਹਨੂੰ ਲੈ ਜਾਓ ਪਿੰਡ ਦਾ ਸਰਪੰਚ ਵੀਰ ਨੂੰ ਕਿਹਾ ਮੈਂ ਅਸੀਂ ਕੰਮ ਕਰਨੇ ਕਰਨਾ ਕਿਉਂ ਮਰ ਤੂ ਹੁਣ ਯਾਨੀ ਕਿ ਗੱਲ ਤਾਂ ਵੀ ਬਸ ਇਹਦੇ ਵਿਚਾਰੇ ਦੇ ਜਿਹੜੇ ਕਰਮ ਚ ਧੱਕੇ ਲਿਖੇ ਸੀ ਗੰਦ ਖਾਣਾ ਲਿਖਿਆ ਸੀ ਉਹ ਧੰਨਵਾਦ ਹੈ ਤੁਹਾਡੇ ਨਹੀਂ ਧੰਨਵਾਦ ਉਹਦਾ ਵੈਗਰੂ ਦਾ ਦੇਖੋ ਅਸੀਂ ਵੀਰੇ ਆਪਦੇ ਘਰੇ ਨਹੀਂ ਲੈ ਕੇ ਚੱਲੇ ਇਹ ਤਾਂ ਉਹਦਾ ਹੀ ਘਰ ਬਣਾ ਕੇ ਦਿੱਤਾ ਵੈਗਰੂ ਦਾ ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇਸ ਬੰਦੇ ਨੂੰ ਆਪਦੇ ਘਰੇ ਲੈ ਜਾਂਦੇ ਹਣਾ ਜਨਾਬ ਹੁਣ ਸਾਡਾ ਘਰ ਵੀ ਸਾਨੂੰ ਪਤਾ ਨਹੀਂਦਾ ਵੀ ਤੁਸੀਂ ਨਹੀਂ ਨਹੀਂ ਤਾਂ ਚਾਹ ਬਣਾ ਨਹੀਂ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਵੀਰੇ ਉਹਦਾ ਬਾਬੇ ਨਾਨਕ ਨੇ ਸਾਨੂੰ ਘਰ ਬਣਾ ਕੇ ਦਿੱਤਾ ਜੀ ਉਹਦੇ ਵਿੱਚ ਰੱਖਣਾ ਉਹਨੇ ਲੀੜਾ ਕੱਪੜਾ ਦੇਣਾ ਉਹਨੇ ਛੱਪ ਦੇਣੀ ਉਹਨੇ ਦਵਾਈ ਦੇਣੀ ਹਣਾ ਅਸੀਂ ਤਾਂ ਬਾਈ ਆਪ ਇਹਨਾਂ ਦਾ ਦਿੱਤਾ ਖਾਣੇ ਆ ਬਾਈ ਇਹਨਾਂ ਦੀ ਦਿੱਤੀ ਜਿੱਦ ਸਾਨੂੰ ਮਿਲਦੀ ਆ ਸਾਡੇ ਕੀ ਔਕਾਰ ਸੀ ਅਸੀਂ ਤਾਂ ਚੋਰ ਚੱਕੇ ਸੀ ਬਾਈ ਅਸੀਂ ਤਾਂ ਆਪ ਇਹਨਾਂ ਵਰਗੇ ਸੀ ਜਿਹੇ ਜਿਹੇ ਹਾਲਾਤ ਚ ਇਹ ਇਦਾਂ ਦੇ ਹਾਲਾਤ ਸਾਡੇ ਸੀ ਇਹ ਤਾਂ ਮਹਾਰਾਜ ਨੇ ਕਿਰਪਾ ਕੀਤੀ ਆ ਸਾਨੂੰ ਸੱਚੇ ਬਾਦਸ਼ਾਹ ਨੇ ਡਿਊਟੀ ਤੇ ਲਾਤਾ ਬਾਈ ਬਸ ਅਰਦਾਸ ਕਰਿਓ ਅਸੀਂ ਚੰਗੇ ਮਾਨਸਾ ਸਾਹਿਬ ਦੀ ਤਰ੍ਹਾਂ ਸੇਵਾ ਕਰਦੇ ਰਹੀਏ ਨਾ ਜੀ ਕਰੋ ਸਾਡੇ ਹੋਰ ਬਹੁਤ ਸ਼ੁਕਰੀਆ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਦੱਸਿਆ ਨਹੀਂ ਵੀ ਤੁਸੀਂ ਅਪਰਾਲਾ ਕੀਤਾ ਦੇਖੋ ਫੋਨ ਹੀ ਨਾ ਕਰਦੇ ਵੀਡੀਓ ਹੀ ਨਾ ਭੇਜਦੇ ਸਾਨੂੰ ਕੀ ਪਤਾ ਲੱਗਣਾ ਸੀ ਹਣਾ ਸਾਨੂੰ ਪਹਿਲਾਂ ਤਾਂ ਆਸ ਨੀਤੀ ਵੀ ਕੋਈ ਇਹਦਾ ਕੰਮ ਹੋ ਜੂਗਾ ਇਹ ਸਾਡੇ ਅਸੀਂ ਤੁਹਾਡਾ ਵੀਡੀਓ ਦੇਖਿਆ ਸਾਨੂੰ ਪਤਾ ਲੱਗਿਆ ਅਸੀਂ ਤੁਹਾਨੂੰ ਫੋਨ ਕੀਤੇ ਅੱਪਤਾ ਤੁਹਾਨੂੰ ਹੋ ਗਿਆ ਕਹਿੰਦੇ ਤੁਹਾਡੇ ਬੇਇੱਜ਼ਤੀ ਕਰਦੇ 10 ਦਿਨ ਤੋਂ ਹੋ ਗਿਆ ਤੁਹਾਡੇ ਵੀ ਤੁਸੀਂ ਟਾਈਮ ਲੱਗ ਜਾਂਦਾ ਭਾਈ ਸਾਡੇ ਕੋਲੇ ਬਾਹਲੇ ਕੀ ਸਭ ਭਾਈ ਇੱਕ ਨਹੀਂ ਸਾਡੇ ਕੋਲੇ ਸੰਕੜੇ ਹੀ ਹੈ ਭਾਈ ਇਹਨਾਂ ਇਦਾਂ ਦੇ ਵੀਰ ਅੱਜ ਸਾਨੂੰ ਯਕੀਨ ਨਹੀਂ ਤਾਂ ਅਸੀਂ ਸਾਡਾ ਅੱਜ ਨਾ ਹੋਵੇ ਮੈਨੂੰ ਵੀ ਇੰਨੀ ਹੱਤੀ ਆਜ ਨਹੀਂ ਸਾਡਾ ਹੋਉਂ ਨਹੀਂ ਸੀ ਗਿਆ ਜੀ ਚਲੋ ਕੋਈ ਗੱਲ ਨਹੀਂ ਹੈ ਜੀ ਕਿ ਦਾਣੇ ਪਾਣੀ ਦੀ ਮੋਹਰ ਹੈ ਭਾਈ ਅੱਜ ਜਿਹੜਾ ਆਟਾ ਉੱਥੇ ਗੁੰਨਿਆ ਪਿਆ ਸੀ ਨਾ ਅਜਾ ਤਾ ਆਇਆ ਭਾਈ ਹੈ ਨਾ ਕੱਲ ਨਹੀਂ ਸੀ ਗੁੰਨੇ ਆਈ ਨਹੀਂ ਅਸੀਂ ਸਹੀ ਹੈ ਸਹੀ ਹੈ ਤੇ ਤਾਂ ਦਾਣੇ ਪਾਣੀ ਤੇ ਮੋਹਰ ਆ ਦਾਣੇ ਬਣਦੀ ਗੱਲ ਹੈ ਜੀ ਹੋ ਚੱਲ ਵੀਰੇ ਉੱਠ ਪੀਲਾ ਪਾਣੀ ਫਟਾਫਟ ਪੀ ਚੱਲੀਏ ਰਾਜੂ ਉਹ ਰਾਜੂ ਚੱਲ ਚੱਲੀ ਖੜਾ ਹੋ ਰਾਜੂ ਦੇ ਵਾਸਤੇ ਬਹੁਤ ਵਧੀਆ ਦੇਣਾ ਹੈ ਹਾਂ ਅੱਜ ਉਹ ਮਨੇ ਕਿ ਬੰਦਾ ਸ਼ਕੀਨ ਆ ਪੂਰਾ ਜੀ ਦੇਖੋ ਕੰਨ ਬੰਨੇ ਹੋਇਆ ਹਨਾ ਕੰਨਾਂ ਦੇ ਵਿੱਚ ਵੀ ਉਹ ਪਾਏ ਹੋਇਆ ਤੇ ਕੰਨ ਬੰਨੇ ਹੋਇਆ ਇਹ ਆਪਣੇ ਪੱਤੇ ਪੁੱਤੇ ਕਰ ਕਰ ਕੇ ਇਕੱਠੇ ਮੱਠੇ ਵੀੜੀ ਪੋਕੀ ਪੂਈ ਜਾਂਦਾ ਇਹ ਉਹ ਵੀੜੀ ਸਿਗਰਟ ਵੀ ਉਦਾਂ ਭੰਗ ਨਾਲ ਹੀ ਕਮਲਾ ਹੋਇਆ ਹੋਇਆ ਬਾਈ ਹਾਂਜੀ ਹਾਂਜੀ ਆ ਜਿਹੜੇ ਟੈਟੂ ਟੂ ਬਣਿਆ ਨਾ ਜ਼ਿਆਦਾਤਰ ਇਹੋ ਜਿਹਾ ਕੁਝ ਭੰਗ ਵਾਲੇ ਲਿਖਾਉਂਦੇ ਹੁੰਦੇ ਆ। ਚਲ ਹੋ ਖੜਾ ਵੀਰੇ। ਚੱਲ। ਚਲੀ ਰਾਜੂ। ਚੱਲ ਖੜਾ। ਆ ਫੜਾਰੇ ਪਾਣੀ। ਮੈਂ ਪੀਣਾ ਮੈਨੂੰ ਦੇ ਦੇ ਪੀ ਲੈਣ ਦੇ। ਚੱਲ ਪੀ ਲੈ ਧੋ ਪੀ ਲੈ ਧੋ ਪੀ ਲੈ। ਮੈਨੂੰ ਦੇ ਦੇ ਵੀਰੇ ਮੈਂ ਪੀਣਾ।

ਓ ਰਾਜੂ ਤੁਰ ਕੇ ਵੀਰੇ ਤੁਰ ਕੇ ਰਾਜੂ ਤੁਰ ਕੇ ਵੀਰੇ ਤੁਰ ਕੇ ਤੁਰ ਕੇ ਜਾਣਾ ਓ ਰਾਜੂ ਰਾਜੂ ਤੁਰ ਕੇ ਵੀਰੇ ਚੱਲ ਰਾਜੂ ਵੀਰੇ ਬਹਿ ਜਾ ਵਿੱਚ ਰਾਜੂ ਵੀਰੇ ਬਹਿ ਜਾ ਰਾਜੂ ਵੀਰੇ ਘੁੰਮ ਕੇ ਆਉਣਾ ਆਪਾਂ ਘੁੰਮ ਕੇ ਆਉਣਾ ਓ ਰਾਜੂ ਵੀਰੇ ਘੁੰਮ ਕੇ ਆਉਣਾ ਆਪਾਂ ਘੁੰਮ ਕੇ ਆਉਣਾ ਘੁੰਮ ਕੇ ਚੱਲ ਆਪਾਂ ਉੱਥੇ ਜਾ ਕੇ ਰੋਟੀ ਖਾ ਕੇ ਆਉਣੇ ਢਾਬੇ ਤੇ ਬਹਿ ਜਾ ਸੀਟ ਤੇ ਠੀਕ ਹੋ ਕੇ ਬਹਿ ਜਾ ਹਾਂ ਠੀਕ ਹੋ ਕੇ ਬਹਿ ਜਾ ਵੀਰੇ ਠੀਕ ਹੋ ਕੇ ਬਹਿ ਜਾ ਸੀਟ ਤੇ ਹਾਂ ਇਧਰ ਹੋ ਜੀ ਵੀਰੇ ਪਿੱਛੇ ਨੂੰ ਠੀਕ ਆ ਵੀਰੇ ਸਤਿ ਸ੍ਰੀ ਅਕਾਲ ਲੈ ਰਾਜੂ ਤਾਂ ਸਿਆਣਾ ਬਹੁਤ ਆ ਕਿਤਾ ਆਪ ਹੀ ਠੀਕ ਹੋ ਕੇ ਬਹਿ ਗਿਆ ਕੀ ਹਾਲ ਨੇ ਵੀਰੇ ਡੈਂਪਲ ਅਸਰਣਾ ਡੈਂਪਲ ਜਾਨ ਡੈਂਪਲ ਕੋਣ ਆ ਹੈ ਉਹ ਵੀ ਤੇਰੀ ਬਾਹ ਦੇ ਉੱਤੇ ਵੱਡਾ ਵੱਡਾ ਕਰਕੇ ਲਿਖਿਆ ਜੀ ਡੈਂਪਲ ਜਾਨ ਡੈਂਪਲ ਉਹ ਹੁਣ ਕੀ ਆ ਇਹ ਰੱਬ ਜਾਣਦਾ ਜਾਣਦਾ ਭਾਈ ਜਾਂ ਕੋਈ ਜਿਹੜਾ ਇਹਨੂੰ ਜਾਣਦਾ ਉਹਨੂੰ ਪਤਾ ਹੋਊ ਵੀ ਇਹਦਾ ਕੀ ਮਤਲਬ ਹੈ ਇਹਦਾ ਨਾਂ ਹੀ ਡੈਂਪਲ ਆ ਜਾਂ ਕੋਈ ਕਿਸੇ ਕੁੜੀ ਦਾ ਨਾਮ ਲਿਖਿਆ ਹੋਇਆ ਹੈ ਨਹੀਂ ਆਪਣੀਆਂ ਦਾ ਬਾਹ ਦੇ ਉੱਪਰ ਤੇ ਪਰ ਅਸੀਂ ਵੀਰੇ ਨੂੰ ਹੁਣ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲਨੇ ਆ ਇਸ ਟਾਈਮ ਵੀਰੇ ਦੀ ਹਾਲਤ ਇਦਾਂ ਦੀ ਆ ਵੀ ਇਹਨੂੰ ਆਪਦੇ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ ਇਹਨੂੰ ਗੰਦਾ ਮੰਦਾ ਸਭ ਕੁਝ ਜੋ ਮਿਲ ਜਾਂਦਾ ਉਹ ਹੀ ਖਾਈ ਜਾਂਦਾ ਭਾਈ ਖਰੜ ਸ਼ਹਿਰ 'ਚ ਖੜੇ ਆ ਜੀ ਚੰਡੀਗੜ੍ਹ ਤੇ ਬਿਲਕੁਲ ਜਣਾ ਦੇ ਵਿੱਚ ਪੈਂਦਾ ਹੈ ਸ਼ਹਿਰ ਘਰੜਾ ਤੇ ਉੱਥੇ ਕਿਹੜਾ ਦੱਸਿਆ ਸੀ ਇਲਾਕਾ ਭਗਤ ਘਾਟ ਭਗਤ ਘਾਟ ਭਗਤ ਘਾਟ ਭਗਤ ਘਾਟ ਇਲਾਕੇ ਦੇ ਵਿੱਚ ਇਹ ਬਾਈ ਸ਼ਮਸ਼ਾਨ ਘਾਟ ਦੇ ਸਾਹਮਣੇ ਪਿਆ ਸੀਗਾ ਤੇ ਇਹ ਬਾਈ ਹੁਣਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀਡੀਓ ਬਣਾ ਕੇ ਭੇਜੀ ਤੇ ਆ ਵੀਰਾਂ ਨੇ ਸਾਡੀ ਮਦਦ ਕੀਤੀ ਸਾਰਿਆਂ ਨੇ ਜਿਹਦੇ ਨਾਲ ਅਸੀਂ ਬਾਈ ਨੂੰ ਗੱਡੀ 'ਚ ਬਿਠਾਇਆ ਹੁਣ ਤੇ ਪਹਿਚਾਣਿਓ ਜੇ ਕੋਈ ਜਾਣਦਾ ਸ਼ੇਅਰ ਕਰਿਓ ਜੇ ਕੋਈ ਚਾਹੁੰਦਾ ਵੀ ਇਸ ਵਕਤ ਦੇ ਮਾਰੇ ਹੋਏ ਇਨਸਾਨ ਦਾ ਘਰ ਲੱਭ ਜਵੇ ਇਹਦਾ ਕੋਈ ਪਰਿਵਾਰ ਮਿਲ ਜਵੇ ਇਹਦੇ ਕੋਈ ਆਪਣੇ ਲੱਭ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਨੂੰ ਲੈ ਕੇ ਆਏ ਹਾਂ ਜਦੋਂ ਬੈਠਾ ਰਿਹਾ ਜਿਸ ਨੇ ਮਾਰੀ ਮਾਂ ਦੀ ਬੱਚੀ ਰਾਤ ਜਿਹੜੇ ਨੂੰ ਲੈ ਕੇ ਆਏ ਹਾਂ ਕੂੜੇ ਦੇ ਢੇਰ ਤੇ ਪੈਂਦਾ ਕੂੜੇ ਚ ਕੂੜਾ ਕੱਟ ਕੇ ਖਾਂਦਾ ਆਹ ਦੇਖੋ ਨਾਮ ਬਈ ਇਹਦਾ ਲਿਖਿਆ ਵਾ ਕੁਝ ਜਾਨ ਦਿਮਪਰ ਓਏ ਹਟ ਤਾਂ ਸਹੀ ਉਹ ਗੱਲ ਤਾਂ ਸਾਨੂੰ ਵੀ ਰਿਆ ਹਰ ਰੋਜ਼ ਸਾਨੂੰ ਤੈਂਕਦੀ ਭੈਣ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਇੱਥੇ ਬੰਦਾ ਪਿਆ ਉੱਥੇ ਪਿਆ ਸਾਡੀਆਂ ਅੱਖਾਂ ਦੇ ਸਾਹਮਣੇ ਤੇ ਸਭ ਕੁਝ ਹੋ ਰਿਹਾ ਸਾਡੇ ਬੱਚੇ ਇਹਨਾਂ ਨੂੰ ਦੇਖਦੇ ਐ ਇਹਨਾਂ ਹਾਲਾਤਾਂ 'ਚ ਉਹਨਾਂ ਦੇ ਮਨ ਤੇ ਕਿੰਨਾ ਦਾ ਪ੍ਰਭਾਵ ਪੈ ਰਿਹਾ ਸਾਡੀ ਜਿੰਨੀ ਕੀ ਡਿਊਟੀ ਲਈ ਆ ਅਸੀਂ ਆਪਣੀ ਡਿਊਟੀ ਨਿਭਾਉਣ ਆਏ ਆ ਅਸੀਂ ਇਸ ਵੀਰ ਨੂੰ ਲੈਣ ਆਏ ਆ ਆਪ ਪਿਆ ਹੁੰਦਾ ਇੱਥੇ ਚਾਰ ਪੰਜ ਕੁੱਤੇ ਦੇ ਆਲੇ-ਦੁਆਲੇ ਬੈਠੇ ਤੁਸੀਂ ਦੇਖੋ ਹੋਰ ਵੀ ਕੁੱਤੇ ਨਾਲ ਪਿਆ ਇਸ ਟਾਈਮ ਵੀਰੇ ਦੀ ਹਾਲਤ ਇਦਾਂ ਦੀ ਆ ਵੀ ਇਹਨੂੰ ਆਪ ਦੇ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ ਇਨੂੰ ਕਿੰਨੇ ਕ ਟਾਈਮ ਤੋਂ ਇੱਥੇ ਰਹਿੰਦਾ ਜੀ ਇਹਦਾ ਇਹਦਾ ਸਾਲ ਕਿਹੜਾ ਹੋ ਗਿਆ ਬਾਈ ਹੈ ਨਾ ਸਾਲ ਹੋ ਗਿਆ ਪਹਿਲਾਂ ਤੋਂ ਪਹਿਲਾਂ ਪੂਰਾ ਇੱਧਰ ਕੂੜੇ ਨਾਲ ਕੋਈ ਨਾ ਕੋਈ ਨਾ ਡਰਨਾ ਆਪਣੀ ਇਹ ਬੰਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਜੀ ਖਰੜ ਖਰੜ ਸ਼ਹਿਰ ਦੇ ਵਿੱਚ ਕਿਹੜਾ ਇਲਾਕਾ ਜੀ ਇਹ ਭਗਤ ਘਾਟ ਦੇ ਕੋਲ ਭਗਤ ਘਾਟ ਮੰਦਿਰ ਗੁਰਤੇਗ ਬਹਾਦਰ ਨਗਰ ਗੁਰਤੇਗ ਬਹਾਦਰ ਨਗਰ ਹਾਂਜੀ ਨੇੜੇ ਭਗਤ ਘਾਟ ਮੰਦਿਰ ਇੱਥੇ ਇੱਕ ਬੰਦਾ ਪਿਆ ਜੀ ਆ ਪਿੱਪਲ ਦੇ ਥੱਲੇ ਤਰਬੈਣੀ ਲੱਗੀ ਹੋਈ ਆ ਤੇ ਪਹਿਲਾਂ ਇਹ ਉੱਥੇ ਕੂੜੇ ਦੇ ਢੇਰ ਤੇ ਪਿਆ ਰਹੀ ਜਿਹੜੀ ਤੁਸੀਂ ਵੀਡੀਓ ਦੇਖੋਗੇ ਅੱਗੇ ਜਾ ਕੇ ਦੇਖੋ ਕੀ ਹਾਲਤ ਸੀ